ਇਹ ਜਿਹੜੀਆਂ ਅ, ਰਾਮਸਰਾ ਤੇ ਦੌਲਤਪੁਰਾ ਨਹਿਰ ਟੁੱਟੀਆਂ, ਇਹਦਾ ਮੇਨ ਕਾਰਨ ਰਾਤ ਨੂੰ ਅ, ਜੋ ਕੱਲ ਸ਼ਾਮ ਨੂੰ ਬਾਰਿਸ਼ ਹੋਈ ਹੈ, ਬਾਰਿਸ਼ ਕਰਕੇ ਅ, ਜੋ ਪਾਣੀ ਦੀ ਡਿਮਾਂਡ ਆ ਉਹ ਘੱਟ ਹੋਣ ਕਰਕੇ ਲੋਕੀ ਆਪਦੇ ਮੋਘਿਆਂ ਨੂੰ ਬੰਦ ਕਰ ਦਿੰਦੇ ਆ, ਤਾਂ ਮੋਘੇ ਬੰਦ ਹੋਣ ਕਰਕੇ ਨਹਿਰ ਦੇ ਵਿੱਚ ਪਾਣੀ ਦਾ ਜਿਹੜਾ ਸਤਰ ਉਹ ਵੱਧ ਗਿਆ, ਉਸੇ ਕਰਕੇ ਨਹਿਰ ਓਵਰਫਲੋ ਹੋ ਕੇ ਟੁੱਟੀ ਆ।
ਇਹ ਓਵਰਫਲੋ ਹੋਣ ਕਰਕੇ ਟੁੱਟ ਗਈ ਹੈ। ਇਹਦਾ ਮੁੱਖ ਕਾਰਨ ਕਿ ਇਹਦੇ ਵਿੱਚ ਮਸ਼ੀਨ ਨਾ ਲੱਗੀ ਹੋਣ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅਸੀਂ ਮੰਨਦੇ ਵੀ ਟੁੱਟੀ ਆ।
ਨਹਿਰ ਮੋਗੇ ਬੰਦ ਕਰ ਦਿੰਦੇ ਸਾਰੇ ਕਿਸਾਨ ਵੀਰ ਤੇ ਸਭ ਟਾਇਲਾਂ ਤੇ ਪਾਣੀ ਆ ਜਾਂਦਾ, ਓਵਰ ਹੋਣ ਦੇ ਕਾਰਨ ਟੁੱਟੀ ਆ।
ਤੇ ਓਵਰਫਲੋ ਕਰਕੇ ਰਾਤ ਨੂੰ ਮੋਘੇ ਬੰਦ ਕਰਤੇ, ਇੱਕ ਮੀਂਹ ਪੈ ਗਿਆ ਵੀਰੇ, ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਨਹਿਰ ਪੱਕੀ ਕੀਤੀ ਜਾਵੇ।
ABOHAR ਪੰਜਾਬ ਰਾਜਸਥਾਨ ਬਾਰਡਰ ਪੈਂਦੇ ਪਿੰਡ ਉਸਮਾਨ ਖੇੜਾ ਦੇ ਕੋਲੋਂ ਦੌਲਤਪੁਰਾ ਮਾਈਨਰ ਦੇ ਵਿੱਚ ਅੱਸੀ ਫੁੱਟ ਦਾ ਦਲਮੀਰ ਖੇੜਾ ਦੀ ਨਹਿਰ ਵਿੱਚ ਪੱਚੀ ਫੁੱਟ, ਰਾਮਸਰਾ ਮਾਈਨਰ ਦੇ ਵਿੱਚ ਕਰੀਬ ਤੀਹ ਫੁੱਟ ਪਾੜ ਪੈ ਗਿਆ। ਕਿਸਾਨਾਂ ਨੇ ਦੱਸਿਆ ਕਿ ਬਾਰਿਸ਼ ਵੇਲੇ ਕਿਸਾਨ ਮੋਗੇ ਬੰਦ ਕਰ ਲੈਂਦੇ ਨੇ, ਜਿਸ ਕਰਕੇ ਨਹਿਰਾਂ ਅਕਸਰ ਟੁੱਟਦੀਆਂ ਤੇ ਕਿਸਾਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਹੈ। ਕਿਸਾਨਾਂ ਨੇ ਦੱਸਿਆ ਕਿ ਪੱਕੇ ਹੋਏ ਝੋਨੇ ਅਤੇ ਹੋਰ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿਨ੍ਹਾਂ ਕਿਸਾਨਾਂ ਨੇ ਮੋਗੇ ਬੰਦ ਕੀਤੇ ਨੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਨਹਿਰ ਵਿਭਾਗ ਦੇ ਐਸਡੀਓ ਜਸਵਿੰਦਰ ਵਿਰਕ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂ ਦੋਸਤੋ, ਆਪਾਂ ਜਿਹੜੀ ਹੈ ਨਹਿਰ ਟੁੱਟੀ ਸੀ, ਕਿਸਾਨਾਂ ਨੇ ਕੁਝ ਐਲੀਗੇਸ਼ਨ ਲਾਏ ਸੀਗੀ ਵੀ ਜਿਹੜੇ ਨਹਿਰ ਦੇ ਵਿੱਚ ਮੋਗੇ ਬੰਦ ਕੀਤੇ ਜਾਂਦੇ ਨੇ, ਉਸ ਸੰਬੰਧ ਦੇ ਵਿੱਚ ਆਪਾਂ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਨੇ ਜਸਵਿੰਦਰ ਵਿਰਕ ਜੀ, ਜਿਹੜੇ ਸਾਡੇ ਨਾਲ ਫੋਨ ਲਾਈਨ ਤੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਤੇ ਨਹਿਰ ਟੁੱਟਣ ਦਾ ਕਾਰਨ ਕੀ ਰਿਹਾ। ਐਸਡੀਓ ਸਾਹਿਬ, ਤੁਹਾਡਾ ਜਿਹੜਾ ਗਾ ਸਵਾਗਤ ਹੈ। ਤੁਸੀਂ ਥੋੜੀ ਨਹਿਰ ਟੁੱਟਣ ਦਾ ਕਾਰਨ ਦੱਸੋ ਤੇ ਅੱਗੇ ਦੀ ਕੀ ਕਾਰਵਾਈ ਹੈ।
ਇਹ ਜਿਹੜੀਆਂ ਅ, ਰਾਮਸਰਾ ਤੇ ਦੌਲਤਪੁਰਾ ਨਹਿਰ ਟੁੱਟੀਆਂ, ਇਹਦਾ ਮੇਨ ਕਾਰਨ ਰਾਤ ਨੂੰ ਅ, ਜੋ ਕੱਲ ਸ਼ਾਮ ਨੂੰ ਬਾਰਿਸ਼ ਹੋਈ ਹੈ, ਬਾਰਿਸ਼ ਕਰਕੇ ਅ, ਜੋ ਪਾਣੀ ਦੀ ਡਿਮਾਂਡ ਆ ਉਹ ਘੱਟ ਹੋਣ ਕਰਕੇ ਲੋਕੀ ਆਪਦੇ ਮੋਘਿਆਂ ਨੂੰ ਬੰਦ ਕਰ ਦਿੰਦੇ ਆ, ਤਾਂ ਮੋਘੇ ਬੰਦ ਹੋਣ ਕਰਕੇ ਨਹਿਰ ਦੇ ਵਿੱਚ ਪਾਣੀ ਦਾ ਜਿਹੜਾ ਸਤਰ ਉਹ ਵੱਧ ਗਿਆ, ਉਸੇ ਕਰਕੇ ਨਹਿਰ ਓਵਰਫਲੋ ਹੋ ਕੇ ਟੁੱਟੀ ਆ। ਤੇ ਜਿਹੜੇ ਵੀ ਇਹ ਜ਼ਿਮੀਂਦਾਰਾਂ ਦੇ ਰਾਤ ਮੋਘੇ ਬੰਦ ਸੀਗੇ, ਉਹਨਾਂ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਸਾਰੇ ਟਰੇਸ ਕਰ ਲਏ ਆ ਮੋਘੇ ਜਿਹੜੇ ਜਿਹੜੇ ਵੀ ਬੰਦ ਸੀਗੇ, ਅੱਜ ਸਾਰਿਆਂ ਤੇ ਕਾਰਵਾਈ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਪਿੰਡ ਦਲਮੀਰ ਖੇੜੇ ਤੋਂ ਇਹ ਵੀਡੀਓ ਬਣਾ ਰਹੇ ਹਾਂ, ਜੋ ਕਿ ਮਲੂਕਾ ਮਾਈਨਰ ਤੋਂ ਢਿੰਗਾ ਵਾਲੀ ਨੂੰ ਕੱਸੀ ਜਾਂਦੀ ਹੈ। ਇਹ ਓਵਰਫਲੋ ਹੋਣ ਕਰਕੇ ਟੁੱਟ ਗਈ ਹੈ। ਇਹਦਾ ਮੁੱਖ ਕਾਰਨ ਕਿ ਇਹਦੇ ਵਿੱਚ ਮਸ਼ੀਨ ਨਾ ਲੱਗੀ ਹੋਣ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅਸੀਂ ਮੰਨਦੇ ਵੀ ਟੁੱਟੀ ਆ, ਕਿਉਂਕਿ ਅੱਗੋਂ ਟਾਈਲਾਂ ਦੀਆਂ ਵੀਡੀਓ ਸਾਡੇ ਕੋਲ ਮੌਜੂਦ ਆ।
ਕਿਉਂਕਿ ਟਾਈਲਾਂ ਅੱਗੋਂ ਬੰਦ ਹੋਣ ਕਰਕੇ ਦਲਮੀਰ ਖੇੜੇ ਦੇ ਪਿਛਲੇ ਸਾਲ ਵੀ ਝੋਨੇ 'ਚ ਇਹ ਕੱਸੀ ਇਸੇ ਟਾਈਮ ਹੀ ਟੁੱਟੀ ਸੀਗੀ ਤੇ ਅੱਜ ਫਿਰ ਇਹ ਕੱਸੀ ਇੱਥੋਂ ਟੁੱਟ ਚੁੱਕੀ ਆਈ। ਪ੍ਰਸ਼ਾਸਨ ਦੀ ਨਲਾਇਕੀ ਇਹ ਆ ਕਿ ਇਹਦੀ ਕੋਈ ਸਫਾਈ ਦਾ ਧਿਆਨ ਨਹੀਂ ਕਰਦੇ, ਕੋਈ ਬੇਲਦਾਰ ਇਹਦੇ ਤੇ ਗੇੜਾ ਨਹੀਂ ਮਾਰਦਾ ਤੇ ਇਹ ਜੋ ਕੱਸੀ ਹੁਣ ਟੁੱਟ ਕੇ ਝੋਨੇ ਦਾ ਨੁਕਸਾਨ ਹੋਇਆ, ਇਹਦੀ ਭਰਪਾਈ ਕੌਣ ਕਰੇਗਾ? ਜ਼ਿਮੀਂਦਾਰ ਤਾਂ ਅੱਗੇ ਹੀ ਮਾਰੇ ਪਏ ਹਨ। ਸਾਡੇ ਦੋ ਫੁੱਟ ਤੇ ਪਾਣੀ ਪਹਿਲਾਂ ਹੀ ਆ ਤੇ ਹੁਣ ਅਸੀਂ ਝੋਨਾ ਕਿਸ ਤਰ੍ਹਾਂ ਵੱਢਾਂਗੇ? ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਕਿ ਇਹਦੇ ਵਿੱਚ ਮਸ਼ੀਨ ਲਾਈ ਜਾਵੇ ਤੇ ਜੋ ਇਹ ਜਿਹਦੀ ਗਲਤੀ ਕਰਕੇ ਟੁੱਟੀ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿਹੜੇ ਕਾਰਨ ਕਰਕੇ ਨਹਿਰ ਟੁੱਟੀ ਆ?
ਇਹ ਜੀ ਉਸਮਾਨ ਖੇੜਾ ਟਾਇਲ ਦੇ ਕੋਲੇ ਨਹਿਰ ਟੁੱਟੀ ਹੈ, ਦੋ ਕਿੱਲੇ ਪਿੱਛੇ ਜੀ, ਜਿੱਥੇ ਪਹਿਲਾਂ ਕੱਟ ਹੋਇਆ ਸੀ। ਸਾਗੀ ਕੱਟ ਹੋਈ ਬੈਠਾ, ਪਹਿਲਾਂ ਗੱਟਿਆਂ ਨਾਲ ਬੰਨਿਆ ਗਿਆ ਸੀ। ਇਹ ਪਿੱਛੋਂ ਮੰਨ ਲਾ ਨਹਿਰ ਮੋਗੇ ਬੰਦ ਕਰ ਦਿੰਦੇ ਸਾਰੇ ਕਿਸਾਨ ਵੀਰ ਤੇ ਸਭ ਟਾਇਲਾਂ ਤੇ ਪਾਣੀ ਆ ਜਾਂਦਾ, ਓਵਰ ਹੋਣ ਦੇ ਕਾਰਨ ਟੁੱਟੀ ਆ। ਤੇ ਅਸੀਂ ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਮੋਗੇ ਬੰਦ ਕਰਦੇ ਆ। ਤੇ ਇੱਥੇ ਨਰਮੇ ਦੀ ਫਸਲ ਤੇ ਗੁਆਰੇ ਦੀ ਫਸਲ ਸੀ ਖੜੀ ਸੀ, ਉਹ ਵੀ ਤਹਿਸ ਨਹਿਸ ਹੋ ਗਈ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਇਹਨੂੰ ਪੂਰਨ ਪੱਕਾ ਕੀਤਾ ਜਾਵੇ ਤੇ ਐਸੇ ਕਿਸਾਨ ਵੀਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੇ ਖੇਤ ਵਿੱਚ ਨਹਿਰ ਟੁੱਟੀ ਹੈ, ਤੇ ਜਿਹੜੇ ਵੀਰਾਂ ਨੇ ਮੋਗੇ ਬੰਦ ਕਰਕੇ ਨਹਿਰ ਤੋੜੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ। ਕਿਹੜੇ ਕਾਰਨ ਨਹਿਰ ਟੁੱਟੀ, ਕਿੱਥੇ ਟੁੱਟੀ ਹੈ ਜੀ?
ਵੀਰ ਜੀ, ਉਸਮਾਨ ਖੇੜੇ ਦੇ ਟੇਲਾਂ ਕੋਲੇ ਦੋ ਕਿੱਲੇ ਮਗਰ ਟੁੱਟੀ ਹੈ। ਇਹ ਪਹਿਲਾਂ ਕੱਚਾ ਕੱਟ ਸੀਗਾ ਤੇ ਓਵਰਫਲੋ ਕਰਕੇ ਰਾਤ ਨੂੰ ਮੋਘੇ ਬੰਦ ਕਰਤੇ, ਇੱਕ ਮੀਂਹ ਪੈ ਗਿਆ ਵੀਰੇ, ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਨਹਿਰ ਪੱਕੀ ਕੀਤੀ ਜਾਵੇ।